ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮੈਂ ਤੇ ਮਾਸੜ ਚੱਲੇ ਪਿੰਡ, ਇਹ ਰਹਿ ਗਏ ਇੱਧਰ ਇਕੱਲੇ।
ਤੇ ਪਿੰਡਿਆ ਲੱਗਾ ਹੈ ਪੂਰੇ।
ਠੀਕ ਹੋਈ ਨਾ ਬਾਈ, ਪੰਦਰਾਂ ਦਿਨ ਹੋ ਗਏ ਆਇਆ ਨੂੰ।
ਛੁੱਟੀ ਮਿਲ ਗਈ, ਛੁੱਟੀ। ਜਾਓ ਜਾਓ ਬਈ, ਵਧੀਆ।
ਪਰਸੋਂ ਨੂੰ ਆ ਜਾਂਗੇ ਅਸੀਂ, ਨਹੀਂ ਕੱਲ ਨੂੰ ਹੀ ਆ ਜਾਂਗੇ ਆਥਣੇ ਸ਼ਾਇਦ।
ਨਹੀਂ ਵੀ ਆ ਗਏ, ਆ ਗਏ।
ਪੇਟੀ ਹਜੇ ਫਰਸ਼ ਪਿਆ ਇੱਧਰ।
ਸੱਤਾ ਦਾ ਕਹਿੰਦਾ ਮੈਂ ਤਾਂ ਆਪ ਜਾਣਾ।
ਵਧੀਆ ਹੁਣ ਦੇਖਣ ਜੇ ਲੱਗਾ ਕੰਮ ਆ, ਵਿੰਡੋ ਜਿਹੀਆਂ ਖੜੀਆਂ ਕਰਕੇ ਨਾ ਲੱਗਣ ਜੇ ਲੱਗਾ ਵੀ ਘਰ। ਪਹਿਲਾਂ ਤਾਂ ਖਿੰਡ ਗਿਆ ਸੀ ਕੰਮ ਜਾ। ਚੱਕ ਦਾ ਕੰਮ ਬਾਬੇ ਨੇ ਵੀ ਲਾ ਦੀਆਂ ਚਗਾਠਾਂ ਜਗੂਠਾਂ। ਬਾਕੀ ਦੋ ਬੰਦੇ ਹਜੇ ਰੋਟੀ ਖਾਣ ਗਏ ਨੇ, ਮਾਮਾ ਇੱਕ ਬੱਲੋ ਵਾਲੀ ਇੱਕ ਮਾੜਾ। ਉਹ ਮਿਸਤਰੀ ਦੋ ਦਿਨ ਛੁੱਟੀ ਦਿਓ ਸਾਨੂੰ, ਦੋ ਦਿਨ ਦੀ ਛੁੱਟੀ ਆ ਸਾਡੀ।
ਸਾਡੇ
ਦੋ ਦਿਨ ਜਗਾ ਔਖੇ ਸੌਖੇ ਨੂੰ ਦੱਬ ਖਿੱਚ ਕੇ ਰੱਖੀ ਬੰਦੇ ਨੂੰ, ਕਰਾਂਡੀ ਮਾਰੀ ਜੇ ਕੋਈ ਘੱਟ ਚੱਲੂਗਾ। ਆਉਂਦੇ ਨੂੰ ਖਿੱਚਦੀ ਕੰਮ ਸਾਡੇ ਆਉਂਦੇ ਨੂੰ ਐ ਦੇਖਿਓ ਵੀ ਕਿਆ ਪਾਤੀ ਸੱਤ। ਆਉਂਦੇ ਨੂੰ ਤਾਂ ਅਸੀਂ ਢੁੱਲੇ ਪੜੀ ਚਕਾਵਾਂ ਤੇਰੇ ਨਾਲ। ਕੀ ਹੋ ਗਿਆ? ਆਹ ਰਸੋਈ ਤੇ ਉਹ ਡਰਾਇੰਗ ਰੂਮ, ਨਹੀਂ ਡਰਾਇੰਗ ਰੂਮ ਨਹੀਂ ਸਟੋਰ, ਆਹ ਡਰਾਇੰਗ ਰੂਮ, ਆਹ ਲੂਬੀ ਤੇ ਉਹ ਬੈੱਡਰੂਮ ਤੇ ਆਹ ਬੈੱਡਰੂਮ, ਉਹ ਪਰਲਾ ਨੀਰੇ ਵਾਲਾ ਹਨਾ।
ਹੂੰ।
ਤੇ ਆਹ ਮੇਨ ਗੇਟ, ਆਹ ਵਿੰਡੋ ਆ ਗਈ ਲੂਬੀ ਦੀ ਤੇ ਇਹਦੇ ਮੂਹਰੇ ਪੋਰਚ।
ਮੋਰ ਵੀ ਦਿਖਾਉਣੇ ਸੀ ਤੁਹਾਨੂੰ, ਮੋਰ ਗਏ ਹੈ।
ਮੋਰ
ਕੱਲ ਸਵੇਰੇ ਆਏ ਸੀ, ਪਰ ਉਦੋਂ ਮੈਂ ਕਦੇ ਮੈਂ ਸੁੱਤਾ ਪਿਆ ਸੀ। ਇੱਕ ਨੀਂਦ ਵਾਲੀ ਆਉਂਦੀ ਹੈ ਹਾਂ, ਕੰਮ 'ਚ ਥੱਕ ਜਾਂਦਾ ਬੰਦਾ।
ਹੂੰ। ਲਓ ਜੀ, ਤੇ ਚੱਲੇ ਅਸੀਂ ਆਪਣੇ ਪਿੰਡ ਨੂੰ। ਤੇ ਸਾਡੇ ਪਿੰਡ ਹੈਗਾ ਅੱਜ ਮੇਲਾ, ਆਪਣੇ ਜਮਾ ਗੇਟ 'ਚ, ਜਿੱਥੇ ਪਾਰਕ ਦੇ ਵਿੱਚ ਜਿੱਥੇ ਸਮਾਧਾਂ ਨੇ ਉੱਥੇ ਤੇ ਜਾ ਕੇ ਦਿਖਾਉਣਾ ਤੁਹਾਨੂੰ ਮੇਲੇ ਦਾ ਬਲੌਗ ਵੀ ਪਾਵਾਂਗੇ ਨਾਲ ਹੁੰਦੇ ਆਪਣੇ ਮਾਸੜ ਜੀ ਨਾਲ। ਕੰਮ ਟੇਢਾ ਹੋ ਗਿਆ, ਜੇ ਬੁੱਲਾਂ ਤੋਂ ਹਾਸਾ ਉੱਡ ਗਿਆ ਸਾਡੇ। ਚੱਲ ਕੋਈ ਨੀ। ਹਾਂ ਲਓ ਜੀ, ਤੇ ਪਹੁੰਚ ਗਏ ਆਪਾਂ ਆਪਣੇ ਪਿੰਡ ਕਾਫੀ ਦਿਨਾਂ ਬਾਅਦ। ਤੇ ਆ ਗਿਆ ਡੇਰਾ ਸਾਡੇ ਪਿੰਡ ਦਾ ਜਿਹੜਾ ਪਿੱਛੇ ਲੰਘਿਆ, ਤੇ ਆ ਬੱਬੂ ਡਾਕਟਰ ਦੀ ਦੁਕਾਨ, ਤੇ ਅੱਗੇ ਆ ਗਈ ਸੱਥ ਆਪਣੀ, ਉੱਧਰ ਗੁਰਦੁਆਰਾ ਸਾਹਿਬ ਨਾਲੇ ਵਾਟਰ ਬਾਕਸ, ਪਾਰਕ, ਸਾਰਾ ਕੁਝ ਇਕੱਠਾ ਹੀ ਇੱਥੇ। ਆ ਗਈ ਸੱਥ ਰਾਜੀਏ ਦੀ,
ਉਹ ਬੈਠੇ ਨੇ ਬਜ਼ੁਰਗ।
ਸੱਥ 'ਚ ਬੈਠੇ ਨੇ ਬਾਬੇ।
ਐ ਕੀ ਪ੍ਰਬੰਧ ਵੱਡਾ ਨਾ, ਟੈਂਟ ਟੁੰਟ ਲਾਏ ਪਿਆ ਉਹਦੇ।
ਹੈ।
ਟੈਂਟ ਉਰੇ ਤੱਕ ਲੱਗੂ ਕੱਲ ਨੂੰ ਮੇਲੇ ਕਰਕੇ।
ਅੱਛਾ ਅੱਛਾ।
ਉਹ ਸਾਹਮਣੇ ਪਾਰਕ ਆਪਣਾ, ਉਹ ਲਾ ਇੱਧਰ ਜਾਣ ਦੇ ਟੈਂਟ ਵਿਚਾਲਦੀ ਦੇਖੀ ਪੈਪ ਚ ਨਾ ਮਾਰੀ।
ਮੈਂ ਕਰਨੀ ਹੋ ਗਈ ਸਿੱਧੀ।
ਹੋਰ ਰੁੱਕ ਕੇ ਇੱਧਰ ਆ ਗਈ ਤੜਕੇ ਮੇਲਾ, ਉਹ ਸੈੱਡ ਪਾਤਾ ਇੱਥੇ। ਲਓ ਜੀ, ਤੇ ਇੱਧਰ ਚੱਲ ਰਹੀ ਆ ਮੇਲੇ ਦੀ ਤਿਆਰੀ ਤੇ ਆ ਬੈਠੇ ਨੇ ਆਪਣੇ ਡੈਡੀ ਹੁਣੀ ਤੇ ਇੱਧਰ ਬੱਚੇ ਪਾਲ ਬੱਚਾ ਪਾਰਟੀ ਪਾਰਕ ਦੇ ਵਿੱਚ ਖੇਡਣ ਲੱਗੀ ਹੋਈ ਹੈਗੀ ਤੇ ਨਾਲੇ ਘਾਹ ਕੱਟ ਰਹੇ ਨੇ ਬਾਈ ਹੁਣੀ ਤੇ ਇੱਧਰ ਲਾਈਟਿੰਗ ਦਾ ਕੰਮ ਹੋ ਰਿਹਾ ਹੈਗਾ ਤੇ ਇੱਧਰ ਲੱਗਣਗੀਆਂ ਦੁਕਾਨਾਂ ਵਗੈਰਾ ਉਹ ਤੱਕ ਤੇ ਆ ਟੈਂਟ ਲੱਗੂ ਇੱਧਰ ਤੇ ਆਹ ਸ਼ੈੱਡ ਪਾਤਾ ਹੁਣ ਨਵਾਂ ਤੇ ਇਹਨਾਂ ਦੀ ਸੇਵਾ ਆਪਣੇ ਪਿੰਡੋਂ ਇਹਨਾਂ ਨੇ ਕਰਵਾਈ ਹੈਗੀ, ਆਪਣੇ ਤਾਏ ਹੁਣੀਆਂ ਨੇ ਆਪਣੇ ਨੇ। ਕੁਲਬੇਰੀਆ ਵੈਸਟ ਅਫਰੀਕਾ ਚੋਂ ਇੱਕ ਲੱਖ ਰੁਪਇਆ ਦਿੱਤਾ ਸ਼ੈੱਡ ਲਈ, ਸਮਾਧਾਂ ਦੇ ਸ਼ੈੱਡ ਲਈ। ਤੇ ਆਹ ਆ ਗਈਆਂ ਆਪਣੇ ਪਿੰਡ ਦੀਆਂ ਸਮਾਧਾਂ ਮਾਤਾ ਰਾਣੀਆਂ। ਤੇ ਇੱਧਰ ਚੱਲ ਰਿਹਾ ਕੰਮ। ਉਹ ਟਰੈਕਟਰ ਲੈ ਜਾਗਾ ਮੈਂ ਟਰਾਲੀ ਮੋਜੋ ਵਾਲਿਆਂ ਦੀ ਪਾ ਲਾਂਗੇ ਆਪਾਂ। ਫਿਰ ਕਿਉਂ ਰੇਸ਼ਮ ਪੱਟ ਦੀਆਂ ਚੁਰਾ ਚੁਰਾ ਬਣਾਤਾ ਕੱਲ?
ਬਣਾਈ ਜਾਂਦੇ।
ਵਧੀਆ ਚਲੋ। ਤੜਕੇ ਨੂੰ ਚੱਲਣਗੇ ਇੱਥੇ ਚੌਲ ਤੇ ਪਰਸੋਂ ਨੂੰ ਹੈਗੇ ਨੇ ਨਾਨ ਦਹੀਂ ਨਾਲ। ਤੇ ਅਸੀਂ ਛੋਟੇ ਹੁੰਦੇ ਇੱਥੇ ਬਹੁਤ ਖੇਡਦੇ ਰਹੇ ਹਾਂ। ਪਹਿਲਾਂ ਤਾਂ ਇੱਥੇ ਕੰਧ ਹੁੰਦੀ ਨਹੀਂ ਸੀ, ਇਹਦੇ ਨਾਲ ਹੀ ਟੋਭਾ ਹੁੰਦਾ ਸੀ, ਇਸ ਤਰ੍ਹਾਂ ਹੀ ਓਪਨ ਹੀ ਸੀਗਾ।
ਕੱਲ ਨੂੰ ਲਾਵਾਂਗੇ ਸਾਊਂਡ।
ਸਾਊਂਡ ਲਾਏਗਾ ਚੰਗਾ, ਠੀਕ ਹੈ। ਡੇਰਾ ਪਿੰਡ ਰਾਜੀਆ, ਜ਼ਿਲ੍ਹਾ ਬਰਨਾਲਾ। ਕਾਲੇ ਕਾ ਦਾ ਮੇਲਾ ਵੀ ਇਸੇ ਦਿਨ ਹੁੰਦਾ। ਇੱਥੋਂ ਹੀ ਸਾਡੇ ਮਿੱਟੀ ਗਈ ਸੀ ਰਾਜੀਏ ਤੋਂ ਕਾਲੇ ਕੀ, ਤੇ ਰਾਜੀਏ ਤੋਂ ਬਾਅਦ ਕਾਲੇ ਕੀ ਮੇਲਾ ਲੱਗਣ ਲੱਗਿਆ। ਸਾਡੇ ਪਿੰਡ ਕੰਮ ਘਟ ਗਿਆ ਤੇ ਉੱਥੇ ਕੰਮ ਵੱਧ ਗਿਆ। ਹੋ ਨਾ ਇੰਨੇ ਕਿੱਥੇ ਗਏ ਇਸ ਟਾਈਮ? ਸਿਮਰੇ ਨੂੰ ਪੁੱਛ ਲਾ ਬਾ, ਫੇਰ ਨਹੀਂ ਪਤਾ। ਇੱਧਰ ਆ ਗਈਆਂ ਆਪਣੀਆਂ ਮਾਤਾ ਰਾਣੀਆਂ। ਇੱਥੇ ਵੀ ਲੱਗਣਾ ਟੈਂਟ ਕੱਲ ਨੂੰ। ਕੱਲ ਨੂੰ ਪੂਰੀ ਫੁੱਲ ਭੀੜ ਹੋਊ ਉਰੇ ਤੇ ਪਰਸੋਂ ਨੂੰ ਉਸ ਤੋਂ ਵੀ ਜ਼ਿਆਦਾ ਹੋਊਗੀ। ਤੇ ਅੱਜ ਕੰਮ ਸ਼ੁਰੂ ਆ ਬਸ, ਤੇ ਅੱਜ ਸ਼ਾਮ ਤੱਕ ਦੁਕਾਨਾਂ ਵਗੈਰਾ ਇੱਥੇ ਲੱਗ ਜਾਣਗੀਆਂ। ਤੇ ਕਿੱਧਰ ਪਾਰਕ ਬਣਿਆ ਹੋਇਆ ਸਾਡੇ ਪਿੰਡ ਦੇ ਬੱਚਿਆਂ ਲਈ। ਇੱਧਰ ਪਾਲੀ ਹੋਣੀ ਸੇਵਾਦਾਰ। ਆਪਾਂ ਵੀ ਅੱਜ ਘਰੇ ਆ ਕੇ ਕੇਸੀ ਨਹਾਤੇ, ਕਾਫੀ ਦਿਨਾਂ ਤੋਂ ਸਿਰ ਭਾਰਾ ਭਾਰਾ ਹੋਇਆ ਪਿਆ ਸੀ।
ਸਾਹਮਣੇ ਆਪਣਾ ਗੇਟ, ਬਾਈ ਲੱਗਿਆ ਲਾਈਟਾਂ ਲਾਉਣ। ਜਿੰਦਰ ਹੁਣੀ ਘਾਹ ਕੱਟ ਰਹੇ ਨੇ ਬਾਈ ਆਪਣੇ।
ਇਹਨੂੰ ਕੁਛ ਦਿਖਾਈ ਇਹਨਾਂ ਨੂੰ।
ਕਿਹਨੂੰ ਦਿਖਾਉਣਾ ਪਤਾ ਪਤਾ ਵਿਹਲੇ ਆ।
ਬਲੌਗ ਬਣਾਉਣਾ ਹੈ।
ਹਾਂ।
ਕਿਹੜੇ ਚੈਨਲ ਤੇ ਆਊ ਬਈ?
ਇਹ zora chahal। ਲਓ ਜੀ, ਤੇ ਹੋ ਗਿਆ ਸਾਰਾ ਅਰੇਂਜਮੈਂਟ ਤੇ ਬਸ ਆ ਲਾਈਟਿੰਗ ਦੇ ਤਾਰਾਂ ਲਾਉਣ ਲਈ ਰਹਿ ਗਈਆਂ, ਤੜਕੇ ਲਾਉਣਗੇ ਮੇ ਵੀ। ਪਰਲੇ ਸਾਈਡ ਤਾਂ ਕਰਤਾ ਓਕੇ। ਇੱਧਰ ਬਾਈ ਦੁਕਾਨਾਂ ਲਾਉਣ ਵਾਲੇ ਵੀ ਆ ਗਏ ਸਾਰੇ, ਲੈ ਕੇ ਆਪਦਾ ਸਮਾਨ ਪਾਣੀ ਜਿਹੜਾ ਵੀ ਹੁੰਦਾ ਕਰ ਦਾਂਗੇ ਫਿੱਟ ਹੁਣ ਇੱਥੇ ਰਾਤੇ ਰਾਤ।
ਆ ਉਸੇ ਦਾ ਹੈਗਾ ਆ ਤਾਂ ਭਿੱਖੀ ਵਾਲੇ ਤਾਰੇ ਦਾ ਹੈ।
ਤੜਕੇ ਚੱਲੂ ਚਾਵਲ, ਮਿੱਠੇ ਚੌਲ ਤੇ ਪਰਸੋਂ ਨੂੰ ਨਾਨ ਦਹੀਂ ਨਾਲ।
ਫੋਨ ਲਾਇਆ ਸੀਗਾ ਉਹਦਾ, ਤੂੰ ਆਪਣੀ ਮਰਜ਼ੀ ਕਰ ਭਾਈ, ਨਾਲੇ ਨਾਲ ਜਿਵੇਂ ਮਰਜ਼ੀ ਸਮਝੀ।